ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਅਫੀਸ਼ੀਅਲ YouTube channel Postive Harry Punjab ਤੇ। ਦੋਸਤੋ, ਅੱਜ ਗੱਲ ਕਰਾਂਗੇ ਕਿ ਪੰਜਾਬ ਕਲਰਕ ਵਿੱਚ ਬਹੁਤ ਵੱਡੀ ਭਰਤੀ ਆਈ ਹੈ, ਜਿਸ ਵਿੱਚ ਕੁੱਲ ਪੋਸਟਾਂ 6825 ਹੈ, ਜਿਸ ਦੀ ਆਖਰੀ ਮਿਤੀ ਰਹਿਣ ਵਾਲੀ ਹੈ 23 ਅਕਤੂਬਰ 2025। ਠੀਕ ਹੈ ਦੋਸਤੋ, ਸਾਰੀ ਗੱਲਬਾਤ ਆਪਾਂ ਇਸੇ ਵੀਡੀਓ 'ਚ ਕਰਾਂਗੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਤਾਂ ਦੋਸਤੋ, ਅਪਲਾਈ ਕਰਨ ਦਾ ਲਿੰਕ ਵੀ ਤੁਹਾਨੂੰ ਜਲਦੀ ਇਸੇ ਵੀਡੀਓ 'ਚ ਮੈਂ ਪ੍ਰੋਵਾਈਡ ਕਰਾਂਗਾ। ਤਾਂ ਸਾਰਾ ਨੋਟੀਫਿਕੇਸ਼ਨ ਆਪਾਂ ਇਸੇ ਹੀ ਵੀਡੀਓ 'ਚ ਪੜ੍ਹਦੇ ਹਾਂ। ਤਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਦੋਸਤੋ, ਹੁਣ ਚੱਲਦੇ ਹਾਂ ਆਪਾਂ ਮੇਨ ਨੋਟੀਫਿਕੇਸ਼ਨ ਵੱਲ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ ਅਲੱਗ-ਅਲੱਗ ਪੋਸਟਾਂ ਹਨ। ਤਾਂ ਤੁਸੀਂ ਇੱਥੇ ਵੇਖ ਸਕਦੇ ਹੋ, ਜਿੱਦਾਂ ਹੀ ਇੱਥੇ ਪ੍ਰਿੰਸੀਪਲ ਦੀਆਂ ਪੋਸਟਾਂ ਹਨ, ਜਿਸ ਵਿੱਚ 225 ਪੋਸਟਾਂ ਹਨ। ਪੀਜੀਟੀ ਦੀਆਂ ਦੋਸਤੋ 1460 ਪੋਸਟਾਂ ਹਨ। ਟੀਜੀਟੀ ਦੀਆਂ 3962 ਪੋਸਟਾਂ ਹਨ। ਫੀਮੇਲ ਸਟਾਫ ਨਰਸ ਦੀਆਂ 550 ਪੋਸਟਾਂ ਤੇ ਹੋਟਲ ਵਾਰਡਨ ਦੀ ਦੋਸਤੋ 635 ਪੋਸਟਾਂ ਹਨ। ਅਕਾਊਂਟੈਂਟ ਦੀਆਂ ਦੋਸਤੋ 61 ਪੋਸਟਾਂ ਹਨ। ਜੂਨੀਅਰ ਦੀਆਂ ਪੋਸਟਾਂ ਦੋਸਤੋ ਅਸਿਸਟੈਂਟ ਦੀਆਂ 228 ਪੋਸਟਾਂ ਹਨ। ਲੈਬ ਅਟੈਂਡੈਂਟ ਦੀਆਂ 146 ਪੋਸਟਾਂ। ਤਾਂ ਦੋਸਤੋ, ਟੋਟਲ 72 ਤੋਂ 67 ਪੋਸਟਾਂ ਹਨ। ਠੀਕ ਹੈ ਦੋਸਤੋ, ਤਾਂ ਅਲੱਗ-ਅਲੱਗ ਵਿੱਚ ਪੋਸਟਾਂ ਹਨ। ਤਾਂ ਸਭ ਤੋਂ ਪਹਿਲਾਂ ਵੇਖ ਲੈਂਦੇ ਹਾਂ ਕਿ ਅਲੱਗ-ਅਲੱਗ ਕੈਟਾਗਰੀ 'ਚ ਅਲੱਗ-ਅਲੱਗ ਪੋਸਟਾਂ ਹਨ। ਤਾਂ ਆਪਾਂ ਇੱਥੇ ਵੇਖ ਲੈਂਦੇ ਹਾਂ ਕਿ ਪੀਜੀਟੀ 'ਚ ਜੋ ਅਲੱਗ-ਅਲੱਗ ਸਬਜੈਕਟ 'ਤੇ ਵੀ ਪੋਸਟਾਂ ਹਨ, ਜਿੱਦਾਂ English, Hindi, math, chemistry, physics, biology, history, geography, commerce, economics, computer science. ਠੀਕ ਹੈ ਦੋਸਤੋ, ਇਹ ਸੀ ਪੀਜੀਟੀ ਦੀਆਂ ਪੋਸਟਾਂ। ਅਲੱਗ-ਅਲੱਗ ਪੋਸਟਾਂ ਹੋਰ ਵੀ ਹਨ। ਤਾਂ ਦੋਸਤੋ, ਆਪਾਂ ਹੁਣ ਵੇਖ ਲੈਂਦੇ ਹਾਂ ਕਿ ਫਾਰਮ ਭਰਨ ਦੀ ਫੀਸ ਕਿੰਨੀ ਕਿੰਨੀ ਹੈ। ਠੀਕ ਹੈ ਦੋਸਤੋ, ਜਿੱਦਾਂ ਗੱਲ ਕਰੀਏ ਆਪਾਂ ਐਸਸੀ ਐਸਟੀ ਜੋ ਵੀ ਬਿਲੋਂਗ ਕਰਦਾ ਹੈ ਉਸ ਨੂੰ ਦੋਸਤੋ, ਜੇ ਪ੍ਰਿੰਸੀਪਲ ਜਾਂ ਪ੍ਰਿੰਸੀਪਲ ਦੋਸਤੋ ਪ੍ਰੋਸੈਸਿੰਗ ਫੀਸ ਰਹੇਗੀ, ਉਸ ਨੂੰ ਐਪਲੀਕੇਸ਼ਨ ਫੀਸ ਨਹੀਂ ਰਹੇਗੀ, ਨਾ ਐਪਲੀਕੇਸ਼ਨ ਪੀਜੀਟੀ ਦੀ ਰਹੇਗੀ, ਨਾ ਨੌਨ ਸਟਾਫ ਦੀ ਰਹੇਗੀ। ਸਿਰਫ ਇਹਨਾਂ ਦੀ ਟੋਟਲ ਦੋਸਤੋ ਟੋਟਲ ਫੀਸ ਰਹੇਗੀ ਪ੍ਰਿੰਸੀਪਲ ਦੀ 500, ਪੀਜੀਟੀ ਤੇ ਟੀਜੀਟੀ ਦੀ 500 ਫੀਸ ਰਹੇਗੀ। ਜੇ ਨਾਨ ਟੀਚਿੰਗ ਜੀ ਭਰ ਰਿਹਾ ਤਾਂ ਉਸ ਦੀ 500 ਫੀਸ ਰਹੇਗੀ। ਠੀਕ ਹੈ ਦੋਸਤੋ, ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਮੇਨ ਜੋ ਐਸਸੀ ਐਸਟੀ ਨੂੰ ਨਹੀਂ ਬਿਲੋਂਗ ਕਰਦਾ, ਜਨਰਲ ਜਾਂ ਹੋਰ ਕੈਟਾਗਰੀ ਚ ਆਉਂਦਾ, ਤਾਂ ਉਸ ਲਈ ਪ੍ਰਿੰਸੀਪਲ ਲਈ ਐਪਲੀਕੇਸ਼ਨ ਫੀਸ ਰਹੇਗੀ 2000, ਪ੍ਰੋਸੈਸਿੰਗ ਫੀਸ ਰਹੇਗੀ 500, ਮਤਲਬ ਟੋਟਲ 2500 ਰੁਪਈਆ ਫੀਸ ਰਹੇਗੀ। ਜੇਕਰ ਪੀਜੀਟੀ ਟੀਜੀਟੀ ਭਰ ਰਿਹਾ ਤਾਂ ਉਸਦੀ 1500 ਫੀਸ ਐਪਲੀਕੇਸ਼ਨ ਫੀਸ ਰਹੇਗੀ ਤੇ 500 ਪ੍ਰੋਸੈਸਿੰਗ ਫੀਸ ਰਹੇਗੀ, ਜਿਸ ਵਿੱਚ ਟੋਟਲ 2000 ਫੀਸ ਲੱਗੇਗੀ। ਠੀਕ ਹੈ ਦੋਸਤੋ, ਨਾਨ ਟੀਚਿੰਗ ਸਟਾਫ ਦੀ ਜੋ ਪੋਸਟ ਭਰ ਰਿਹਾ ਤਾਂ ਉਸ ਲਈ 1000 ਰੁਪਏ ਐਪਲੀਕੇਸ਼ਨ ਫੀਸ ਤੇ 500 ਪ੍ਰੋਸੈਸਿੰਗ ਦੀ, ਟੋਟਲ ਦੋਸਤੋ 1500 ਫੀਸ ਲੱਗੇਗੀ। ਠੀਕ ਹੈ ਦੋਸਤੋ, ਤਾਂ ਦੋਸਤੋ ਇਸ ਵਿੱਚ ਅਲੱਗ-ਅਲੱਗ ਵੈਕੈਂਸੀ ਲਈ ਅਲੱਗ-ਅਲੱਗ ਪੋਸਟਾਂ ਹਨ। ਤੁਸੀਂ ਕੈਟਾਗਰੀ 'ਚ ਵੇਖ ਸਕਦੇ ਕਿ ਇਸ ਵਿੱਚ ਬਹੁਤ ਵੱਡਾ ਨੋਟੀਫਿਕੇਸ਼ਨ ਹੈ। ਤਾਂ ਦੋਸਤੋ, ਹੁਣ ਆਪਾਂ ਗੱਲ ਕਰ ਲੈਂਦੇ ਹਾਂ ਏਜ ਦੀ। ਠੀਕ ਹੈ ਦੋਸਤੋ, ਏਜ ਦੀ ਗੱਲ ਕਰਦੇ ਹਾਂ ਤਾਂ ਦੋਸਤੋ ਇਸ ਵਿੱਚ ਜੋ ਏਜ ਤੋਂ ਪਹਿਲਾਂ ਦੋਸਤੋ ਗੱਲ ਕਰਨੇ ਆਪਾਂ, ਜੋ ਆਪਣਾ ਐਗਜ਼ਾਮ ਪੈਟਰਨ ਰਹੇਗਾ, ਇਸ ਦਾ ਜੋ ਸਿਲੇਬਸ ਰਹੇਗਾ, ਉਹ ਅਲੱਗ-ਅਲੱਗ ਐਗਜ਼ਾਮ ਲਈ ਅਲੱਗ-ਅਲੱਗ ਰਹੇਗਾ, ਪਰ ਉਹਨਾਂ ਦੀ ਜੋ ਪੇ ਸਕੇਲ ਰਹੇਗਾ, ਤਨਖਾਹ, ਉਸ ਦੀ ਆਪਾਂ ਗੱਲ ਕਰ ਦੋਸਤੋ, ਤਨਖਾਹ ਦੀ ਗੱਲ ਕਰ ਲੈ ਤਾਂ ਦੋਸਤੋ, ਪ੍ਰਿੰਸੀਪਲ ਲਈ ਜੋ ਰਹੇਗੀ 78,000 ਤੋਂ ਲੈ ਕੇ 2,92,100 ਤੱਕ ਸੈਲਰੀ ਰਹੇਗੀ। ਜੋ PGT ਦੀ ਦੋਸਤੋ, ਉਸ ਦੀ 47,600 ਤੋਂ ਲੈ ਕੇ 1,51,100 ਰੁਪਏ ਤੱਕ ਸੈਲਰੀ ਰਹੇਗੀ। ਤੇ ਅਲੱਗ-ਅਲੱਗ ਵੈਕੈਂਸੀ ਲਈ ਅਲੱਗ-ਅਲੱਗ ਪੇ ਸਕੇਲ ਰਹੇਗਾ। ਤੁਸੀਂ ਅਲੱਗ ਦੋਸਤੋ ਨੋਟੀਫਿਕੇਸ਼ਨ ਜ਼ਰੂਰ ਦੇਖ ਲੈਣਾ ਸਾਰਾ, ਆਪਣਾ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਏਗਾ ਨੋਟੀਫਿਕੇਸ਼ਨ। ਠੀਕ ਹੈ ਦੋਸਤੋ, ਹੁਣ ਦੋਸਤੋ ਆਪਾਂ ਗੱਲ ਕਰਦੇ ਹਾਂ ਏਜ ਲਿਮਟ ਦੀ। ਤਾਂ ਦੋਸਤੋ, ਏਜ ਲਿਮਟ ਦੀ ਆਪਾਂ ਗੱਲ ਕਰ ਲੈਂਦੇ ਹਾਂ, ਅਲੱਗ-ਅਲੱਗ ਵੈਕੈਂਸੀ ਲਈ ਅਲੱਗ-ਅਲੱਗ ਏਜ ਲਿਮਟ ਹੈ। ਤਾਂ ਦੋਸਤੋ, ਤੁਸੀਂ ਇਸ ਵਿੱਚ ਏਜ ਰਿਲੈਕਸੇਸ਼ਨ ਰਹੇਗਾ। ਦੋਸਤੋ, ਸਭ ਤੋਂ ਪਹਿਲਾਂ ਜੋ ਵੀ ਏਜ ਲਿਮਟ ਰਹੇਗੀ, 18 ਤੋਂ ਤੁਸੀਂ 37 ਸਾਲ ਤੱਕ ਭਰ ਸਕਦੇ ਹੋ। ਬਾਕੀ ਏਜ ਲਿਮਟ ਅਲੱਗ-ਅਲੱਗ ਰਹੇ। ਜੋ ਕੁਆਲੀਫਿਕੇਸ਼ਨ ਰਹੇਗੀ ਦੋਸਤੋ, ਅਲੱਗ-ਅਲੱਗ ਪੋਸਟ ਲਈ ਅਲੱਗ-ਅਲੱਗ ਰਹੇਗੀ। ਗ੍ਰੈਜੂਏਸ਼ਨ ਰਹੇਗੀ, ਜੋ ਵੀ BEd ਰਹੇਗੀ ਅਲੱਗ-ਅਲੱਗ ਵੈਕੈਂਸੀ ਲਈ। ਤਾਂ ਜੇਕਰ ਤੁਸੀਂ ਲੈਬ ਅਟੈਂਡੈਂਟ ਜਾਂ ਕਿੱਦਾਂ ਹੋਰ ਵੀ ਭਰ ਰਹੇ ਹੋ ਤਾਂ ਉਸ ਵਿੱਚ ਪਲੱਸ 2 ਹੀ ਪਾਸ ਰਹੇਗੀ। ਠੀਕ ਹੈ ਦੋਸਤੋ, ਤੁਸੀਂ ਪੋਸਟ ਦੀ ਅਲੱਗ-ਅਲੱਗ ਜੋ ਨੋਟੀਫਿਕੇਸ਼ਨ ਰਹੇਗਾ, ਤੁਸੀਂ ਪੂਰਾ ਧਿਆਨ ਨਾਲ ਪੜ੍ਹ ਲੈਣਾ ਤੇ ਤਾਂ ਇਸ ਦਾ ਜੋ ਨੋਟੀਫਿਕੇਸ਼ਨ ਹੈ ਬਹੁਤ ਕਾਫੀ ਲੰਬਾ ਹੈ, ਤੁਸੀਂ ਇਸ ਵੀਡੀਓ 'ਚ ਨਹੀਂ ਦੇਖ ਸਕਦੇ। ਤਾਂ ਆਪਾਂ ਦੇਖ ਸਕਦੇ ਹਾਂ, ਜੇਕਰ ਤੁਸੀਂ ਏਜ ਰਿਲੈਕਸੇਸ਼ਨ ਮਿਲੇਗੀ ਤਾਂ ਦੋਸਤੋ SC ST ਲਈ 5 ਸਾਲ ਦੀ ਰਹੇਗੀ, ਅਦਰ ਜੋ BC ਲਈ ਰਹੇਗੀ ਉਹ 3 ਸਾਲ ਦੀ, ਤੇ ਜੇਕਰ ਕੋਈ ਹੋਰ ਗੌਰਮੈਂਟ ਲਈ ਜੋ ਇਸ ਸਮੇਂ ਕੋਈ ਜੋਬ ਕਰ ਰਿਹਾ ਉਸ ਨੂੰ ਵੀ 5 ਸਾਲ ਦੀ ਰਹੇਗੀ। ਅਲੱਗ-ਅਲੱਗ ਬਾਕੀ ਵੈਕੈਂਸੀ ਲਈ ਅਲੱਗ-ਅਲੱਗ ਜੋ ਵੀ ਹੈ ਏਜ ਰਿਲੈਕਸੇਸ਼ਨ ਹੈ। ਠੀਕ ਹੈ ਦੋਸਤੋ, ਤੁਸੀਂ ਪੂਰਾ ਨੋਟੀਫਿਕੇਸ਼ਨ ਦੇਖ ਲੈਣਾ, ਇਸ ਵਿੱਚ ਸਾਰਾ ਨੋਟੀਫਿਕੇਸ਼ਨ ਮਿਲ ਜਾਏਗਾ। ਤੋ ਦੋਸਤੋ, ਜੋ ਤੁਹਾਡਾ ਐਗਜ਼ਾਮ ਸਿਟੀ ਰਹੇਗਾ ਉਹ ਵੀ ਤੁਹਾਡਾ ਇਸੇ ਲੋਕਲ ਹੀ ਰਹੇਗਾ, ਤੁਹਾਡੇ ਐਗਜ਼ਾਮ ਤੁਹਾਡੇ ਸਿਟੀ 'ਚ ਹੀ ਰਹੇਗਾ ਨੇੜੇ ਤੇੜੇ। ਜੋ ਇਸ ਜੋਬ ਰਹੇਗੀ ਉਹ ਵੀ ਤੁਹਾਡੇ ਆਪਣੇ ਹੀ ਪੰਜਾਬ ਏਰੀਆ 'ਚ ਰਹੇਗੀ। ਠੀਕ ਹੈ ਦੋਸਤੋ, ਤਾਂ ਜੋ ਇਸ ਦਾ ਸਿਲੇਬਸ ਰਹੇਗਾ ਉਹ ਅਲੱਗ-ਅਲੱਗ ਵੈਕੈਂਸੀ ਲਈ ਅਲੱਗ-ਅਲੱਗ ਹੈ। ਤਾਂ ਆਪਾਂ ਦੇਖ ਸਕਦੇ ਹਾਂ, ਜਿੱਦਾਂ ਇਸ ਵਿੱਚ TGT ਦੀ ਗੱਲ ਕਰਨੀ, ਇਸ ਵਿੱਚ GK ਜੋ ਵੀ ਰੀਜ਼ਨਿੰਗ ਹੈ, GK ਹੈ, ਟੀਚਿੰਗ ਐਪਟੀਟਿਊਡ ਹੈ, ਤੇ ਜੋ ਵੀ ਅਲੱਗ-ਅਲੱਗ ਇਸ ਵਿੱਚ ਅਲੱਗ-ਅਲੱਗ ਸਿਲੇਬਸ ਹੈ। ਠੀਕ ਹੈ ਦੋਸਤੋ, ਤੁਸੀਂ ਸਾਰਾ ਨੋਟੀਫਿਕੇਸ਼ਨ ਪੂਰਾ ਪੜ੍ਹ ਲੈਣਾ। ਤਾਂ ਸਾਰੀ ਆਪਾਂ ਗੱਲਬਾਤ ਕਰ ਚੁੱਕੇ। ਇਸ ਦਾ ਜੋ ਅਪਲਾਈ ਕਰਨ ਦਾ ਲਿੰਕ ਵੀ ਆਪਣੇ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਏਗਾ, ਉਸ ਨੂੰ ਜ਼ਰੂਰ ਅਪਲਾਈ ਕਰ ਲੈਣਾ। ਤਾਂ ਜੇਕਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਸਕਦਾ ਹੈ, ਉਸ ਦਾ ਜਲਦੀ ਹੀ ਰਿਪਲਾਈ ਤੁਹਾਨੂੰ ਮਿਲ ਜਾਏਗਾ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਜਲਦੀ ਹੀ ਕਲੀਅਰ ਹੋ ਗਿਆ ਹੋਵੇਗਾ। I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ।